ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ ਜੋ ਹੈ Monika Dhawan Official YouTube page ਹੈ ਔਰ ਸੈਕਿੰਡ ਹੈਗਾ ਹੈ ਮੋਨਿਕਾ ਧਵਨ ਸਿੰਪਲ ਮੇਰਾ ਫੇਸਬੁੱਕ, ਜਿਹੜਾ ਕਿ ਤੁਸੀਂ ਜਿਨ੍ਹਾਂ ਨੇ ਨਹੀਂ ਫੋਲੋ ਕੀਤਾ, ਉਹ ਫੋਲੋ ਕਰ ਲਵੋ ਤੇ ਜਿਹੜਾ ਸਬਸਕ੍ਰਾਈਬਸ ਹੈ ਮੇਰਾ YouTube ਦਾ, ਉਹ ਵੀ ਤੁਸੀਂ ਕਰ ਲਵੋ। ਹਾਂਜੀ, ਵੈਸੇ ਤਾਂ ਇੱਕ ਮੈਂ ਤੁਹਾਡੇ ਨਾਲ ਅੱਜ ਗੱਲ ਕਰਨ ਜਾ ਰਹੀ ਹਾਂ। ਅੱਜ ਮੈਨੂੰ ਛੋਟੀ ਜਿਹੀ ਯਾਦ ਆ ਗਈ, ਜਿਹੜੀ ਜ਼ਿੰਦਗੀ ਦੀ ਬਹੁਤ ਹੀ ਵਧੀਆ ਸਟੋਰੀ ਲਾਈਫ ਹੈਗੀ ਹੈ। ਤੇ ਤੁਹਾਨੂੰ ਮੈਂ ਦੱਸਦੀ ਹਾਂ, ਮੇਰੇ ਬੇਟੇ ਨੇ ਅੱਜ ਮੈਨੂੰ ਇੱਕ ਸਵਾਲ ਪੁੱਛਿਆ ਕਿ ਮੰਮਾ, ਨਾਨੂ ਹੁਣਾਂ ਦਾ ਮਤਲਬ ਕਾਰਟ ਵਗੈਰਾ ਕੰਟੇਨ ਦਾ ਬਣਿਆ ਹੁੰਦਾ ਸੀ ਫੌਜ ਦੇ ਟਾਈਮ? ਤੇ ਮੈਂ ਉਹਨਾਂ ਨੂੰ ਕਿਹਾ, ਬੇਟਾ, ਮੈਨੂੰ ਜ਼ਿਆਦਾ ਸਮਝ ਨਹੀਂ ਹੈਗੀ, ਕਿਉਂਕਿ ਉਸ ਟਾਈਮ ਇੰਨੀ ਜ਼ਿਆਦਾ ਮਤਲਬ ਪੂਰੀ ਕਹਿੰਦੇ ਨਾ ਕਿ ਗੱਲ ਦੇ ਵਿੱਚ ਵੜ ਜਾਣਾ, ਉਹ ਗੱਲਾਂ ਦੀ ਸੈਟਿੰਗ ਘੱਟ ਹੈਗੀ ਸੀ। ਤੇ ਇੱਕ ਮੈਂ ਬਹੁਤ ਛੋਟੀ ਹੁੰਦੀ ਸੀ, ਛੋਟੀ ਮਤਲਬ ਚੌਥੀ ਪੰਜਵੀਂ ਦੇ ਵਿੱਚ ਵਿੱਚ ਪੜ੍ਹਦੀ ਹੁੰਦੀ ਸੀ। ਤੇ ਜਦੋਂ ਮੇਰੇ ਫਾਦਰ ਸਾਹਿਬ ਮਤਲਬ ਐਕਸਪਾਇਰ ਹੋ ਗਏ 2004 ਦੇ ਵਿੱਚ, ਹਜੇ ਵੀ ਮੈਨੂੰ I think ਥੋੜ੍ਹਾ ਥੋੜ੍ਹਾ ਯਾਦ ਹੈ। ਤੇ ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ, ਬੇਟਾ, ਤੈਨੂੰ ਪਤਾ ਹੈ ਤੇਰੇ ਨਾਨੂ ਇੰਨੇ ਕੁ ਜ਼ਿਆਦਾ ਗੁੱਸੇ ਵਾਲੇ ਹੁੰਦੇ ਸੀ ਨਾ, ਇੰਨੇ ਗੁੱਸੇ ਵਾਲੇ ਹੁੰਦੇ ਸੀ ਕਿ ਨਾਨੀ ਦਾ ਨੇਚਰ ਤੇ ਨਾਨੂ ਦੇ ਨੇਚਰ 'ਚ ਜ਼ਮੀਨ ਆਸਮਾਨ ਦਾ ਫਰਕ ਸੀ। ਕਿਉਂਕਿ ਨਾਨੂ ਥੋੜ੍ਹੇ ਜਿਹੇ ਬਹੁਤ ਗੁੱਸੇ ਦੇ ਸਟਿਕਲਰ ਸੁਭਾਅ ਦੇ ਸੀ ਤੇ ਜਿਹੜੀ ਨਾਨੀ ਮੰਮਾ ਵਾ, ਉਹ ਥੋੜ੍ਹੇ ਜਿਹੇ ਵਿਚਾਰੇ ਨਰਮ ਸੁਭਾਅ ਦੇ ਸੀ। ਤੇ ਜਿਸ ਕਾਰਨ ਹਰ ਵਕਤ ਦੀ ਤਰ੍ਹਾਂ ਸਾਨੂੰ ਬਹੁਤ ਜ਼ਿਆਦਾ ਮਤਲਬ ਖੌਫ ਰਹਿੰਦਾ ਸੀ ਪਾਪਾ ਦਾ। ਅੱਜ ਕੱਲ੍ਹ ਤਾਂ ਸਮਝ ਲਓ ਕਿ ਡਰ ਡੁਰ ਤੇ ਹੈ ਹੀ ਨਹੀਂ ਬੱਚਿਆਂ ਨੂੰ, ਹੈ ਨਾ? ਨਾ ਮਾਵਾਂ ਦੇ ਰਹਿ ਗਏ, ਨਾ ਪਿਓਵਾਂ ਦੇ ਰਹਿ ਗਏ ਹੈ। ਸਿਰਫ ਉਹੀ 100-100 ਚੋਂ ਇੱਕ ਕੋਈ ਘਰ ਹੋਏਗਾ ਜਿਨ੍ਹਾਂ ਨੂੰ ਅੱਜ ਵੀ ਆਪਣੇ ਫਾਦਰ ਔਰ ਮਦਰ ਦਾ ਡਰ ਹੈ, ਨਹੀਂ ਤਾਂ ਕਿਉਂਕਿ ਅਸੀਂ ਆਪਣੇ ਬੱਚੇ ਆਪੇ ਹੀ ਵਿਗਾੜ ਲਏ ਹੋਏ ਅੱਜ ਦੇ ਟਾਈਮ ਦੇ ਵਿੱਚ। ਬੱਚਿਆਂ ਦੀਆਂ ਜ਼ਰੂਰਤਾਂ ਤੋਂ ਪਹਿਲਾਂ ਹੀ ਉਹਨਾਂ ਨੂੰ ਜ਼ਿਆਦਾ ਜ਼ਰੂਰਤਾਂ ਦੇ ਦਿੱਤੀਆਂ ਤੇ ਉਮੀਦਾਂ ਤੋਂ ਵੀ ਵੱਧ ਉਮੀਦਾਂ ਉਹਨਾਂ ਨੂੰ ਮਿਲ ਚੁੱਕੀਆਂ ਹੋਈਆਂ ਨੇ, ਤੇ ਜਿਸ ਕਾਰਨ ਉਹ ਗੱਲਾਂ ਬਾਤਾਂ ਹੁਣ ਅੱਜ ਦੇ ਟਾਈਮ ਦੇ ਵਿੱਚ ਉਹ ਬੱਚਿਆਂ ਦੀਆਂ ਨਹੀਂ ਹੈਗੀਆਂ। ਤੇ ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ, ਬੇਟਾ, ਬਹੁਤ ਜ਼ਿਆਦਾ ਸਟਿਕਲਰ ਹੁੰਦੇ ਸੀ ਅਸੀਂ, ਮਤਲਬ ਜਿੱਦਾਂ ਅਸੀਂ ਚਾਰ ਭੈਣਾਂ ਸੀ ਜਾਂ ਮਤਲਬ ਮਾਮੂ ਸੀ ਤੇਰੇ, ਤੇ ਕਿਤੇ ਮਜਾਲ ਹੈ ਕਿ ਨਾਨੂ ਦੇ ਅੱਗੇ ਅਸੀਂ ਬੋਲ ਜਾਈਏ ਜਾਂ ਨਾਨੂ ਦੇ ਅੱਗੇ ਗੁੱਸਾ ਕਰ ਜਾਈਏ। ਉਸੇ ਟਾਈਮ ਜੋ ਵੀ ਨਾਨੂ ਨੇ ਕਹਿਣਾ, ਮੰਮਾ ਨੂੰ ਤੁਰੰਤ ਕਰਨਾ ਪੈਂਦਾ ਹੁੰਦਾ ਸੀ। ਜਿਵੇਂ ਮਤਲਬ ਜਿੱਦਾਂ ਉਹਨਾਂ ਦੀ ਕੋਈ ਖੁਆਇਸ਼ ਹੈ ਖਾਣ ਨੂੰ ਲੈ ਕੇ ਜਾਂ ਕਿਸੇ ਰਿਸ਼ਤੇਦਾਰ ਨੂੰ ਮਿਲਣ ਨੂੰ ਲੈ ਕੇ ਜਾਂ ਫਿਰ ਕਿਸੇ ਜਗ੍ਹਾ 'ਤੇ ਜਾਣ 'ਤੇ, ਤੇ ਉਸੇ ਟਾਈਮ ਚੱਲਣਾ ਪੈਂਦਾ ਸੀ। ਤੇ ਅੱਜ ਦੇ ਟਾਈਮ ਦੇ ਵਿੱਚ ਸਾਨੂੰ ਕੋਈ ਕਹਿ ਦਿੰਦਾ ਹੈ ਨਾ ਕਿ ਆਇਓ ਸਾਡੇ ਘਰ ਜਾਂ ਫਲਾਨੀ ਜਗ੍ਹਾ ਜਾਣਾ ਵਾ, ਉਸੇ ਵੇਲੇ ਚੱਲ, ਤੇ ਸਾਡੇ ਵਰਗਿਆਂ ਨੂੰ ਪਹਿਲਾਂ ਹੁੰਦਾ ਫਟਾਫਟ ਆਪਣੇ ਘਰ ਦੇ ਕੰਮ ਨਿਬੇੜ ਲਈਏ, ਬੱਚਿਆਂ ਦੀ ਸੈਟਿੰਗ ਕਰ ਲਈਏ, ਘਰ ਦੇ ਉਹ ਕੰਮ ਕਰ ਲਈਏ, ਉਹ ਕੰਮ ਕਰ ਲਈਏ, ਤੇ ਜਿਸ ਕਾਰਨ ਕਿ ਮਤਲਬ ਮੁਸ਼ਕਲ ਹੋ ਜਾਂਦਾ ਸੀ ਬਹੁਤ ਜ਼ਿਆਦਾ। ਤੇ ਅੱਜ ਦੇ ਟਾਈਮ ਦੇ ਵਿੱਚ ਤੇ ਮੈਨੂੰ ਲੱਗਦਾ ਡਰ ਡੁਰ ਵੀ ਘੱਟ ਹੀ ਰਹਿ ਗਏ ਨੇ, ਚਾਹੇ ਫਿਰ ਉਹ ਜੈਂਟਸ ਹੋ ਜਾਣ, ਭਾਵੇਂ ਲੇਡੀਜ਼ ਹੋ ਜਾਣ। ਘਰ ਘਰ ਦੀ ਸੱਚੀ ਤੇ ਸਟੋਰੀ ਜ਼ਰੂਰ ਹੈਗੀ ਆ, ਬੇਸ਼ੱਕ ਤੁਹਾਨੂੰ ਥੋੜ੍ਹੀ ਜਿਹੀ ਚੁਭੇ ਜ਼ਰੂਰ, ਪਰ ਪਹਿਲੇ ਵਰਗੇ ਜਿਹੜੇ ਜ਼ਮਾਨੇ ਸੀ ਨਾ, ਪਹਿਲੇ ਵਰਗੇ ਜਿਹੜੇ ਟਾਈਮ ਸੀ, ਉਹ ਟਾਈਮ ਵਾਪਸ ਨਹੀਂ ਮਿਲਣੇ।
ਤੁਹਾਨੂੰ ਪਤਾ ਮੇਰੇ ਪਾਪਾ ਮਤਲਬ ਅਸਾਮ ਦੇ ਵਿੱਚ ਨੌਕਰੀ ਕਰਦੇ ਹੁੰਦੇ ਸੀ ਤੇ ਨੌਕਰੀ ਦੇ ਟਾਈਮ ਮੇਰੇ ਪਾਪਾ ਨੇ ਲੈਟਰ ਲਿਖਣਾ, ਉਸ ਟਾਈਮ ਚਿੱਠੀਆਂ ਚੱਲਦੀਆਂ ਹੁੰਦੀਆਂ ਸੀ ਤੇ ਮੇਰੇ ਪਾਪਾ ਚਿੱਠੀਆਂ ਚੱਲਦੀਆਂ ਹੁੰਦੀਆਂ ਸੀ, ਜਿਹਦੀ ਕਿ ਮੈਂ ਗੱਲਬਾਤ ਤੁਹਾਡੇ ਨਾਲ ਕਰ ਰਹੀ ਸੀ। ਤੇ ਉਹ ਟਾਈਮ ਮਤਲਬ ਨਹੀਂ ਲੱਭਣੇ। ਡਾਕੀਏ ਨੇ ਆਉਣਾ ਘਰ ਦੇ ਵਿੱਚ, ਚਿੱਠੀ ਦੇ ਕੇ ਜਾਣੀ, ਪਾਪਾ ਨੇ ਹਾਲ ਚਾਲ ਪੁੱਛਣਾ, ਘਰ ਪਰਿਵਾਰ ਦਾ ਪੁੱਛਣਾ, ਫਿਰ ਉਹਨਾਂ ਨੇ ਕਹਿਣਾ ਚਿੱਠੀ ਪਾਇਆ ਜੇ, ਚਿੱਠੀ ਵਿੱਚ ਲਿਖਿਆ ਜੇ ਘਰ ਵਿੱਚ ਕੀ ਹਿਸਾਬ ਹੈ, ਘਰ ਦਾ ਮਾਹੌਲ ਕਿੱਦਾਂ ਦਾ ਹੈ। ਤੇ ਮਤਲਬ ਉਹ ਨਾ, ਉਹ ਕਿਤੇ ਨਾ ਕਿਤੇ ਨਾ ਅੱਜ ਮੈਨੂੰ ਬੜੀਆਂ ਤਾਜ਼ੀਆਂ ਤਾਜ਼ੀਆਂ ਮੇਰੇ ਨਾਲ ਗੱਲਾਂ ਬਤੀਤ ਹੋਈਆਂ। ਤੇ ਪਹਿਲਾਂ ਤੁਸੀਂ ਸਵੇਰ ਦਾ ਇੱਕ ਮੇਰਾ ਹਾਊਸ ਵਲੌਗ ਦੇਖਿਆ ਹੋਏਗਾ, ਜਿਹੜਾ ਬਹੁਤ ਸਾਰਾ ਘੱਟਾ ਕਚਰਾ ਘਰ ਦੇ ਅੰਦਰ ਆ ਚੁੱਕਿਆ ਸੀ, ਜਿਹਦਾ ਮੈਂ ਤੁਹਾਨੂੰ ਵਲੌਗ ਦਿਖਾਇਆ। ਤੇ ਤੁਹਾਨੂੰ ਮੈਂ ਇਹ ਵੀ ਦਿਖਾਇਆ ਮੇਰਾ ਬਾਹਰ ਦਾ ਜਿਹੜਾ ਟੈਰਿਸ ਵਗੈਰਾ ਜਾਂ ਮਤਲਬ ਕਲੋਨੀ ਨੂੰ ਲੈ ਕੇ। ਜ਼ਿਆਦਾਤਰ ਮੈਂ ਕਲੋਨੀ ਨਹੀਂ ਦਿਖਾਈ, ਕਿਸੇ ਦਾ ਘਰ ਨਹੀਂ ਦਿਖਾਇਆ, ਸਿਰਫ ਮੈਂ ਆਪਣਾ ਹੀ ਦਿਖਾਇਆ, ਜਿਹੜਾ ਤੁਹਾਨੂੰ ਮੈਂ ਕਲੋਨੀ ਦਾ ਵੀ ਦਿਖਾਇਆ ਔਰ ਉੱਪਰ ਦੀ ਟੈਰਿਸ ਸਿਸਟਮ ਸਾਰਾ ਦਿਖਾਇਆ, ਲੋਬੀ ਸਿਸਟਮ ਦਿਖਾਇਆ। ਤੇ ਉਸ ਤੋਂ ਬਾਅਦ ਜਦੋਂ ਮੈਂ ਮਤਲਬ ਥੋੜ੍ਹਾ ਫ੍ਰੀ ਹੋਈ ਹਾਂ ਘਰ ਦੇ ਕੰਮ ਕੁੰਮ ਨੂੰ ਲੈ ਕੇ, ਆਪਣਾ ਲੰਚ ਵਗੈਰਾ ਕਰਕੇ ਫ੍ਰੀ ਹੋ ਗਈ। ਲੰਚ ਤਾਂ ਵੈਸੇ ਹੁੰਦਾ ਵੀ ਨਹੀਂ, ਲੰਚ ਔਰ ਬ੍ਰੇਕਫਾਸਟ ਸੇਮ ਬਰਾਬਰ ਹੋ ਜਾਂਦਾ ਹੈ, ਕਿਉਂਕਿ ਟਾਈਮ ਪੀਰੀਅਡ ਜਦੋਂ ਇਕੱਲਾ ਬੰਦਾ ਹੋਵੇ, ਘਰ ਦੇ ਕੰਮ ਵੀ ਦੇਖਣੇ, ਉਹ ਵੀ ਦੇਖਣਾ, ਉਹ ਵੀ ਦੇਖਣਾ, ਤੇ ਉਹਦੇ ਚੱਕਰ ਦੇ ਵਿੱਚ ਨਾ ਉਹਨੂੰ ਸਵੇਰ ਦੀ ਰੋਟੀ ਸੁੱਝਦੀ, ਨਾ ਦੁਪਹਿਰ ਦੀ ਸੁੱਝਦੀ, ਇਸ ਲਈ ਮਿਕਸਿੰਗ ਸਭ ਕੁਛ ਹੋ ਜਾਂਦਾ। ਤੇ ਉਹ ਨਾ ਕਿਤੇ ਨਾ ਕਿਤੇ ਮੈਨੂੰ ਅੱਜ ਬਹੁਤ ਸਾਰਾ ਧਿਆਨ ਆਇਆ, ਯਾਦ ਆਈ। ਫਿਰ ਮੈਂ ਆਪਣੇ ਬੇਟੇ ਨਾਲ ਗੱਲਬਾਤ ਕੀਤੀ ਤੇ ਸੋਚਿਆ ਚਲੋ ਮੇਰੇ ਆਪਣੀ ਫੈਮਿਲੀ, ਫੇਸਬੁੱਕ ਫਰੈਂਡਸ, ਦੋਸਤ, ਮੇਰੇ ਪਰਿਵਾਰਾਂ ਨੂੰ ਵੀ ਮੈਂ ਦੱਸਾਂ ਕਿ ਇਹ ਕਿਹਦਾ ਕਿਹਦਾ ਟਾਈਮ ਹੁੰਦਾ ਸੀ ਚਿੱਠੀਆਂ ਦੇ ਟਾਈਮ ਦਾ, ਜਦੋਂ ਚਿੱਠੀਆਂ ਡਾਕੀਆ ਲੈ ਕੇ ਆਉਂਦਾ ਸੀ ਜਾਂ ਚਿੱਠੀਆਂ ਦੇ ਰਾਹੀਂ ਅਸੀਂ ਗੱਲਬਾਤ ਕਰਦੇ ਸੀ, ਪੱਤਰ ਭੇਜਦੇ ਸੀ। ਤੇ ਪਰ ਉਹ ਚੀਜ਼ਾਂ ਹੁਣ ਕਿਤੇ ਨਾ ਕਿਤੇ ਅੱਜ ਲੱਭੀਏ ਤੇ ਲੱਭਦੀਆਂ ਨਹੀਂ ਹੈ। ਤੇ ਜੇ ਅਸੀਂ ਕਹੀਏ ਕਿ ਪਹਿਲਾਂ ਵਰਗੇ ਬੱਚਿਆਂ ਦੇ ਡਰ ਖੌਫ, ਤੇ ਮੈਨੂੰ ਲੱਗਦਾ ਉਹ ਵੀ ਹੁਣ ਨਹੀਂ ਹੈਗੇ, ਕਿਉਂਕਿ ਡਰ ਖਤਰੇ ਤੇ ਖਤਮ ਹੀ ਹੋਏ ਪਏ ਆ ਤੇ ਡਰਨਾ ਤੇ ਬਹੁਤ ਦੂਰ ਦੀ ਗੱਲ ਹੈ। ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹ ਵੀ ਮੈਂ ਬੜੀ ਵਾਰ ਦੇਖਿਆ ਕਿ ਬੜਾ ਜ਼ਿਆਦਾ ਅੱਜ ਕੱਲ੍ਹ ਵਾਰਦਾਤਾਂ ਵੀ ਹੋ ਰਹੀਆਂ, ਕਦੀ ਕਿਸੇ ਦੇ ਚੱਕਰ ਘਰ ਦੇ ਵਿੱਚ ਹੋ ਜਾਂਦੀਆਂ ਨੇ, ਕਦੀ ਕਿਸੇ ਦੇ ਰਾਹਾਂ ਵਿੱਚ ਹੋ ਜਾਂਦੀਆਂ ਨੇ, ਕਿਸੇ ਦੇ ਕੁਛ ਹੋ ਜਾਂਦਾ, ਕਿਸੇ ਦਾ ਕੁਛ ਹੋ ਜਾਂਦਾ। ਕੱਲ੍ਹ ਮੈਂ ਤੁਹਾਨੂੰ ਇੱਕ ਆਟੋ ਵਾਲੇ ਦਾ ਸੀਨ ਵੀ ਦੱਸਿਆ ਸੀ ਕਿ ਜਿਹੜਾ ਆਟੋ ਵਾਲੇ ਚੰਗੇ ਭਲੇ ਮਾਤਾ ਜੀ ਤੇ ਉਹਨਾਂ ਦੇ ਨਾਲ ਦੇਖੋ ਕੀ ਬੋਲੀ ਜਾ ਰਿਹਾ, ਉਹਨੂੰ ਬੋਲੀ ਜਾ ਰਹੀ, ਉਹਨੂੰ ਬੋਲੀ ਜਾ ਰਿਹਾ, ਕਿ ਮਤਲਬ ਉਹ ਸਿਸਟਮ ਤੇ ਮੈਨੂੰ ਲੱਗਦਾ ਨਹੀਂ ਉਹ ਕਿਤੇ ਲੱਭਣੇ ਆ। ਤੇ ਪਹਿਲੇ ਵਰਗੇ ਪਿਆਰ ਉਹ ਕਿਤੇ ਵੀ ਨਹੀਂ ਹੋਣੇ। ਤੇ ਕਿਤੇ ਨਾ ਕਿਤੇ ਅੱਜ ਨਾ ਪਾਪਾ ਦੀ ਯਾਦ ਆ ਗਈ ਤੇ ਉਹ ਟਾਈਮ ਵੀ ਯਾਦ ਆ ਗਿਆ। ਔਰ ਸਮਾਂ ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ ਕਿ ਜਿਹੜਾ ਇਨਸਾਨ ਆਪਣੇ ਬੀਤੇ ਸਮੇਂ ਨੂੰ, ਮਤਲਬ ਜਿਹੜਾ ਇਨਸਾਨ ਬੀਤੇ ਸਮੇਂ ਨੂੰ ਕਦੀ ਵੀ ਭੁੱਲ ਨਹੀਂ ਨਾ ਸਕਦਾ, ਉਹਦੇ ਲਈ ਹਰ ਇੱਕ ਚੀਜ਼ ਤਾਜ਼ੀ ਹੈ, ਹਰ ਇੱਕ ਚੀਜ਼। ਤੇ ਜਿਹੜਾ ਆਪਣੇ ਬਹੁਤ ਸਾਰੇ ਆਪਣੀ ਲਾਈਫ ਸਟਰਗਲ ਚੋਂ ਨਿਕਲਿਆ ਹੋਵੇ ਨਾ, ਜਿਹਨੂੰ ਕਹਿੰਦੇ ਨੇ ਪਰੇਸ਼ਾਨੀਆਂ ਤੋਂ ਘੇਰਾ ਪਾ ਕੇ ਚੰਗੀ ਤਰ੍ਹਾਂ ਆਪਣੇ ਆਪ ਨੂੰ ਨਿਕਲਿਆ ਹੋਵੇ, ਤੇ ਉਹਦੇ ਲਈ ਸਭ ਕੁਛ ਭੁਲਾਉਣਾ ਬਹੁਤ ਮੁਸ਼ਕਿਲ ਹੈ, ਬਹੁਤ ਮੁਸ਼ਕਿਲ।
ਚਾਹੇ ਫਿਰ ਉਹ ਪਰਿਵਾਰ ਹੋਵੇ, ਚਾਹੇ ਉਹ ਫੈਮਿਲੀ ਹੋਵੇ, ਚਾਹੇ ਉਹ ਫਿਰ ਰਿਸ਼ਤੇ ਹੋਣ, ਚਾਹੇ ਫਿਰ ਉਹ ਦੁੱਖ ਹੋਵੇ, ਚਾਹੇ ਸੁੱਖ ਹੋਵੇ, ਚਾਹੇ ਕਿਹੜੀ ਘੜੀ ਦੇ ਕਿੰਨੇ ਸਾਥ ਦਿੱਤਾ, ਕਿਹੜੀ ਘੜੀ ਦੇ ਕਿੰਨੇ ਨਹੀਂ ਦਿੱਤਾ, ਉਹ ਕਿਤੇ ਨਾ ਕਿਤੇ, ਕਿਤੇ ਨਾ ਚੀਜ਼ਾਂ ਹਮੇਸ਼ਾ ਦਿਮਾਗ ਦੇ ਵਿੱਚ ਇਫੈਕਟ ਪਾ ਕੇ ਹੀ ਰੱਖਦੀਆਂ ਨੇ ਤੇ ਉਹਨਾਂ ਨੂੰ ਕੱਢਣਾ ਤਾਂ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਮੁਸ਼ਕਿਲ ਹੈ, ਕਿਉਂਕਿ ਜਦੋਂ ਵੀ ਅਸੀਂ ਬਹੁਤ ਜ਼ਿਆਦਾ ਪਿੱਛੇ ਨੂੰ ਚਲੇ ਜਾਂਦੇ ਹਾਂ ਨਾ, ਤੇ ਉਹ ਚੀਜ਼ ਸਾਨੂੰ ਯਾਦ ਕਰਾਉਂਦੀ ਹੈ, ਬਾਰ-ਬਾਰ ਕਰਾਉਂਦੀ ਹੈ, ਹਰ ਵਕਤ ਦੀ ਤਰ੍ਹਾਂ ਕਰਾਉਂਦੀ ਹੈ ਤੇ ਜਿੰਨਾ ਵੀ ਅਸੀਂ ਅਹਿਸਾਸ ਕਰੀਏ, ਉਸ ਤੋਂ ਵੀ ਜ਼ਿਆਦਾ ਇਫੈਕਟ ਪਾਉਂਦੀ ਹੈ। ਤੇ ਇਸ ਲਈ ਅੱਜ ਮੈਨੂੰ ਆਪਣੇ ਪੌਪ ਦੀ, ਮੇਰੇ ਪਾਪਾ ਦੀ ਮਤਲਬ ਬਹੁਤ ਜ਼ਿਆਦਾ ਯਾਦ ਆਈ, ਬਹੁਤ ਧਿਆਨ ਆਇਆ। ਫਿਰ ਬੇਟੇ ਨੂੰ ਵੀ ਮੈਂ ਕਿਹਾ ਕਿ ਬੇਟਾ, ਅੱਜ ਜੇ ਤੇਰੇ ਨਾਨੂ ਸ਼ਾਇਦ ਜਿੰਦੇ ਹੁੰਦੇ ਨਾ, ਜਾਂ ਫਿਰ ਤੇਰੇ ਨਾਨੂ ਇਸ ਦੁਨੀਆ 'ਤੇ ਹੁੰਦੇ, ਤੇ ਸ਼ਾਇਦ ਅੱਜ ਉਹ ਤੁਹਾਨੂੰ ਵੇਖ ਵੇਖ ਕੇ ਪਤਾ ਨਹੀਂ ਕਿੰਨਾ ਖੁਸ਼ ਹੋਣਾ ਸੀ। ਤੇ ਕਹਿੰਦੇ ਨਾ, ਨਾਨੂਆਂ ਦਾ ਤੇ ਦਾਦੂਆਂ ਦਾ ਪਿਆਰ ਦਾ ਤੇ ਕਿਤੇ ਨਾ ਕਿਤੇ ਬਹੁਤ ਫਰਕ ਹੁੰਦਾ ਹੈ ਨਾ। ਦਾਦੇ ਦਾ ਪਿਆਰ ਨਾਨੇ ਵਰਗੂ ਨਹੀਂ ਮਿਲ ਸਕਦਾ, ਨਾਨੇ ਦਾ ਪਿਆਰ ਦਾਦੇ ਵਰਗੂ ਨਹੀਂ ਮਿਲ ਸਕਦਾ। ਤੇ ਚਲੋ, ਮੈਂ ਸਿਰਫ ਪਰਮਾਤਮਾ ਅੱਗੇ ਇਹ ਦੁਆ ਕਰਾਂਗੀ ਕਿ ਜਿੱਥੇ ਵੀ ਉਹ ਹੈਗੇ ਨੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ। ਹੁਣ ਫੋਨ ਤਾਂ ਚਾਹੇ ਹਿੱਲੇ ਨਾ ਹਿੱਲੇ, ਪਰ ਮੈਂ ਆਪਣੀ ਗੱਲਬਾਤ ਕਰਨ 'ਚ ਜ਼ਰੂਰ ਆਪਣੇ ਆਪ ਨੂੰ ਹਿਲਾਉਂਦੀ ਹਾਂ, ਮੂਵਮੈਂਟਸ ਕਰਵਾਉਂਦੀ ਹਾਂ, ਕਿਉਂਕਿ ਇੱਕਦਮ ਸਾਇਲੈਂਟ ਹੋ ਕੇ ਮੇਰੇ ਕੋਲ ਗੱਲ ਕਰਨਾ ਕੰਪਲਸਰੀ ਹੈ, ਕਿਉਂਕਿ ਫਿੰਗਰਸ ਔਰ ਹੈਂਡਸ ਦਾ ਜਿਹੜਾ ਵਾ ਨੌਨ ਸਟਾਪ ਚੱਲਦਾ ਰਹੇ ਤੇ ਵੀਡੀਓ ਹੋਰ ਵੀ ਜ਼ਿਆਦਾ ਬੈਸਟ ਔਰ ਬੈਸਟ ਬਣਦੀ ਹੈ। ਤੇ ਬਾਕੀ ਤੁਸੀਂ ਦੱਸਣਾ ਮੈਨੂੰ, ਤੁਹਾਨੂੰ ਮੇਰਾ ਵੀਡੀਓਜ਼ ਵਗੈਰਾ ਕਿਸ ਤਰ੍ਹਾਂ ਦਾ ਲੱਗਦਾ ਹੈ, ਤੁਹਾਨੂੰ ਮੇਰਾ ਗੱਲਬਾਤ ਕਰਨਾ ਕਿਸ ਤਰ੍ਹਾਂ ਦਾ ਲੱਗਦਾ ਹੈ। ਤੇ ਬਹੁਤ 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 thank you so ਮੱਚ ਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਮੇਰੇ ਬੇਟੇ ਔਰ ਮੇਰੀ ਫੋਟੋਸ ਨੂੰ ਲੈ ਕੇ। ਤੇ ਇੱਕ ਅਮਨ ਨਾਮ ਦੇ ਸ਼ਖਸ ਹੈਗੇ ਨੇ, ਉਹ ਮੈਨੂੰ ਹੁਣੇ ਮੈਸੇਜ ਦੇ ਵਿੱਚ ਕਹਿ ਰਹੇ ਸੀ ਕਿ ਤੁਹਾਡਾ ਵੀਡੀਓ ਬਹੁਤ ਘੁੰਮ ਰਿਹਾ, ਚੱਕਰ ਕੀ ਹੈ? ਤੇ ਉਹਨਾਂ ਨੂੰ ਮੈਂ ਅੱਗੋਂ ਲਿਖਿਆ ਕਿ ਦੇਖੋ ਜੀ, ਵੀਡੀਓਜ਼ ਨੂੰ ਅਸੀਂ ਜਦੋਂ ਫੋਲੋਅਪਸ ਕਰ ਲੈਂਦੇ ਹਾਂ, ਆਪਣੇ ਨਾਲ ਕਿਸੇ ਨੂੰ ਜੋੜ ਲੈਂਦੇ ਹਾਂ, ਤੇ ਉਹਦਾ ਵੀਡੀਓਜ਼ ਬਾਰ-ਬਾਰ ਬਾਰ-ਬਾਰ ਅਪਡੇਟ ਹੋ ਕੇ ਆਂਦਾ ਹੀ ਆਂਦਾ ਹੈ, ਕਿਉਂਕਿ ਜੋ ਵੀਡੀਓਜ਼ ਨੂੰ ਕੋਈ ਪਸੰਦ ਕਰੇ ਤਾਂ ਉਸ ਤੋਂ ਹੋਰ ਵੀ ਜ਼ਿਆਦਾ ਜਿਹੜਾ ਸਪੋਰਟ ਔਰ ਬੈਲੈਂਸ ਵੀਡੀਓਜ਼ ਵਧੀਆ ਤੋਂ ਵਧੀਆ ਆਪਣੇ ਆਪ ਨੂੰ ਕਰਕੇ ਫੇਸਬੁੱਕ ਦਿੰਦਾ ਹੈ। ਤੇ ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਮਿਲਦੀ ਰਵਾਂਗੀ। ਤੁਸੀਂ ਆਪਣੇ ਚੈਨਲ ਨਾਲ ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋ, ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਮੈਨੂੰ, ਔਰ ਮੇਰਾ ਹੌਸਲਾ ਇੱਦਾਂ ਹੀ ਵਧਾਉਣ ਲਈ, ਗੱਲਬਾਤ ਕਰਨ ਲਈ, ਔਰ ਹਰ ਟਾਈਮ ਦੀ ਤਰ੍ਹਾਂ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਹੀ ਮਿਲਦੀ ਰਵਾਂ, ਗੱਲਬਾਤ ਕਰਦੀ ਰਵਾਂ। ਸੋ ਤੁਸੀਂ ਆਪਣੇ ਪਰਿਵਾਰ 'ਚ, ਫੈਮਿਲੀ 'ਚ ਸਾਰੇ ਜਾਣੇ ਵਧੀਆ ਵਧੀਆ, ਤੰਦਰੁਸਤ, ਠੀਕ ਠਾਕ ਰਵੋ, ਆਪਣੇ ਪਰਿਵਾਰ 'ਚ ਖੁਸ਼ ਰਵੋ। ਮੈਂ ਪਰਮਾਤਮਾ ਅੱਗੇ ਦੁਆ ਕਰਾਂਗੀ ਕਿ ਜੋ ਵੀ ਮੇਰੇ ਫੇਸਬੁੱਕ ਫਰੈਂਡਸ, ਯੂਟਿਊਬ ਫਰੈਂਡਸ ਹੈਗੇ ਆ, ਉਹ ਇੱਦਾਂ ਹੀ ਆਪਣੇ ਘਰ ਰਾਜੀ ਖੁਸ਼ੀ ਵਧੀਆ ਵਧੀਆ ਰਹਿਣ। ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ।